ਹਰਿ ਮਨਸਾ ਪੂਰਨ ਹਾਰ। ਸਤਿਗੁਰ ਪੁਰਖ ਧਿਆਏ ਤੂੰ, ਸਭ ਦੁੱਖ ਵਿਸਾਰਣ ਹਾਰ। ਤੂੰ ਕਾਹੇ ਡੋਲੇ ਪ੍ਰਾਣੀਆ, ਤੁਧ ਰਾਖੇਗਾ ਸਿਰਜਣਹਾਰ। ਜਿਨ ਪੈਦਾਇਸ ਤੂੰ ਕੀਆ, ਸੋਈ ਦੇ ਉਧਾਰ। ਮੈਂ ਸਭ ਦਰ ਛੱਡ ਕੇ ਜੀ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਸਭ ਦਰ ਛੱਡ ਕੇ ਜੀ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਮੈਂ ਸਭ ਦਰ ਛੱਡ ਕੇ ਜੀ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਮੈਂ ਸਭ ਦਰ ਛੱਡ ਕੇ ਜੀ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਸਭ ਦਰ ਛੱਡ ਕੇ ਜੀ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਸਭ ਦਰ ਛੱਡ ਕੇ ਜੀ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਮੈਂ ਸਭ ਦਰ ਛੱਡ ਕੇ ਜੀ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਸਭ ਦਰ ਛੱਡ ਕੇ ਜੀ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਮੈਂ ਸਭ ਦਰ ਛੱਡ ਕੇ ਜੀ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਸਭ ਦਰ ਛੱਡ ਕੇ ਜੀ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਸਭ ਦਰ ਛੱਡ ਕੇ ਜੀ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਸਭ ਦਰ ਛੱਡ ਕੇ ਜੀ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਸਭ ਦਰ ਛੱਡ ਕੇ ਜੀ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਸਭ ਦਰ ਛੱਡ ਕੇ ਜੀ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਸਭ ਦਰ ਛੱਡ ਕੇ ਜੀ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਸਭ ਦਰ ਛੱਡ ਕੇ ਜੀ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਸਭ ਦਰ ਛੱਡ ਕੇ ਜੀ ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਸਭ ਦਰ ਛੱਡ ਕੇ ਜੀ ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਬੁਰੇ ਭਲੇ ਹਾਂ ਤੇਰੇ ਵਾਹਿਗੁਰੂ, ਬੁਰੇ ਭਲੇ ਹਾਂ ਤੇਰੇ, ਬੁਰੇ ਭਲੇ ਹਾਂ ਤੇਰੇ ਵਾਹਿਗੁਰੂ, ਬੁਰੇ ਭਲੇ ਹਾਂ ਤੇਰੇ।
ਓ ਬੁਰੇ ਭਲੇ ਹਾਂ ਤੇਰੇ ਵਾਹਿਗੁਰੂ, ਬੁਰੇ ਭਲੇ ਹਾਂ ਤੇਰੇ। ਬੁਰੇ ਭਲੇ ਹਾਂ ਤੇਰੇ ਵਾਹਿਗੁਰੂ, ਬੁਰੇ ਭਲੇ ਹਾਂ ਤੇਰੇ। ਬੁਰੇ ਭਲੇ ਹਾਂ ਤੇਰੇ ਵਾਹਿਗੁਰੂ, ਬੁਰੇ ਭਲੇ ਹਾਂ ਤੇਰੇ। ਬੁਰੇ ਭਲੇ ਹਾਂ ਤੇਰੇ ਵਾਹਿਗੁਰੂ, ਬੁਰੇ ਭਲੇ ਹਾਂ ਤੇਰੇ।
ਬੁਰੇ ਭਲੇ ਹਾਂ ਤੇਰੇ, ਬੁਰੇ ਭਲੇ ਹਾਂ ਤੇਰੇ, ਬੁਰੇ ਭਲੇ ਹਾਂ ਤੇਰੇ, ਬੁਰੇ ਭਲੇ ਹਾਂ ਤੇਰੇ।
ਓ ਬੁਰੇ ਭਲੇ ਹਾਂ ਤੇਰੇ, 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 ਬੁਰੇ ਭਲੇ ਹਾਂ ਤੇਰੇ।
ਬੁਰੇ ਭਲੇ ਹਾਂ ਤੇਰੇ, ਬੁਰੇ ਭਲੇ ਹਾਂ ਤੇਰੇ, ਬੁਰੇ ਭਲੇ ਹਾਂ ਤੇਰੇ, ਬੁਰੇ ਭਲੇ ਹਾਂ ਤੇਰੇ।
ਓ ਬੁਰੇ ਭਲੇ ਹਾਂ ਤੇਰੇ, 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 ਬੁਰੇ ਭਲੇ ਹਾਂ ਤੇਰੇ।
ਬੁਰੇ ਭਲੇ ਹਾਂ ਤੇਰੇ ਵਾਹਿਗੁਰੂ, ਬੁਰੇ ਭਲੇ ਹਾਂ ਤੇਰੇ, ਬੁਰੇ ਭਲੇ ਹਾਂ ਤੇਰੇ ਵਾਹਿਗੁਰੂ, ਬੁਰੇ ਭਲੇ ਹਾਂ ਤੇਰੇ।
ਓ ਬੁਰੇ ਭਲੇ ਹਾਂ ਤੇਰੇ ਵਾਹਿਗੁਰੂ, ਬੁਰੇ ਭਲੇ ਹਾਂ ਤੇਰੇ, ਬੁਰੇ ਭਲੇ ਹਾਂ ਤੇਰੇ ਵਾਹਿਗੁਰੂ, ਬੁਰੇ ਭਲੇ ਹਾਂ ਤੇਰੇ, ਬੁਰੇ ਭਲੇ ਹਾਂ ਤੇਰੇ ਵਾਹਿਗੁਰੂ, ਬੁਰੇ ਭਲੇ ਹਾਂ ਤੇਰੇ, ਬੁਰੇ ਭਲੇ ਹਾਂ ਤੇਰੇ ਵਾਹਿਗੁਰੂ, ਬੁਰੇ ਭਲੇ ਹਾਂ ਤੇਰੇ।
ਪਰਮ ਸਤਿਕਾਰਯੋਗ ਜਿੰਨੇ ਵੀ ਦੂਰੋਂ ਨੇੜਿਓਂ ਚੱਲ ਕਰ ਆਪਣੇ ਸਮੇਂ ਔਰ ਸਵਾਸਾਂ ਨੂੰ ਸਫਲਾ ਕਰਨ ਦੇ ਵਾਸਤੇ ਧੰਨ ਧੰਨ ਬਾਬਾ ਵਸਾਵਾ ਸਿੰਘ ਜੀ, ਧੰਨ ਧੰਨ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਉਹਨਾਂ ਦੇ ਪਾਵਨ ਪਵਿੱਤਰ ਸਥਾਨ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਅੰਦਰ ਜਿੰਨੀਆਂ ਵੀ ਸੰਗਤਾਂ ਸਤਸੰਗਤ ਦਾ ਲਾਭ ਉਠਾ ਰਹੇ ਹੋ, ਬੜਭਾਗੇ ਹੋ। ਹਰ ਐਤਵਾਰ ਨੂੰ ਹੀ ਸੰਗਤਾਂ ਸਵੇਰ ਤੋਂ ਹੀ ਮਹਾਂਪੁਰਖਾਂ ਦੇ ਸਥਾਨ ਤੇ ਨਮਸਤਕ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸਾਰਿਆਂ ਦੇ ਧੰਨ ਭਾਗ। ਆਓ ਸੰਗਤ ਜੀ, ਜਿੰਨਾ ਕੁ ਸਮਾਂ ਗੁਰੂ ਮਹਾਰਾਜ ਬਖਸ਼ਿਸ਼ ਕਰਦੇ ਨੇ, ਆਪੋ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰੋ, ਕੰਨਾਂ ਦੇ ਨਾਲ ਹਰੀ ਜਸ ਸਰਵਣ ਕਰੋ, ਧਾਰਨਾ ਕਰਕੇ ਮੇਰੀਆਂ ਸਾਰੀਆਂ ਭੈਣਾਂ, ਮੇਰੇ ਸਾਰੇ ਹੀ ਭਰਾ, ਧਾਰਨਾ ਦੇ ਵਿੱਚ ਰਸਨਾ ਕਰਕੇ, ਜੀਭਾ ਕਰਕੇ ਸਾਰੇ ਹੀ ਬੋਲਿਆ ਕਰੋ। ਸਭ ਤੋਂ ਪਹਿਲਾਂ ਦਾਸਾਂ ਦੀ ਫਤਿਹ ਪ੍ਰਵਾਨ ਕਰੋ। ਬੁਲਾਓ ਸਾਰੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ
ਕਾ ਖਾਲਸਾ,
ਵਾਹਿਗੁਰੂ ਜੀ ਕੀ
ਫਤਿਹ।
ਸੰਗਤ ਜੀ, ਗੁਰੂ ਘਰ ਦੇ ਵਿੱਚ ਆਉਣ ਵਾਲੀਆਂ ਬੇਅੰਤ ਹੀ ਸੰਗਤਾਂ ਹੋਇਆ ਕਰਦੀਆਂ ਨੇ, ਮਹਾਂਪੁਰਖਾਂ ਦੇ ਪਾਵਨ ਪਵਿੱਤਰ ਸਥਾਨ ਤੇ ਵੀ ਆਉਂਦੀਆਂ ਨੇ। ਸੰਗਤ ਜੀ, ਪਾਰ ਉਤਾਰਾ ਕਿੰਨਾ ਦਾ ਹੁੰਦਾ ਹੈ? ਇਕਨਾਂ ਨੂੰ ਆਇਆਂ ਨੂੰ ਤੇ ਬੜੀ ਦੇਰ ਹੋ ਜਾਂਦੀ ਹੈ ਕਿ ਸਾਲਾਂ ਬੱਧੀ ਆਉਂਦੇ ਨੇ। ਇਕਨਾਂ ਦੀਆਂ ਪਹਿਲੇ ਦਿਨ ਆ ਕੇ ਹੀ ਝੋਲੀਆਂ ਭਰ ਜਾਂਦੀਆਂ ਨੇ। ਉਹਦਾ ਕਾਰਨ ਕੀ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੀਸ ਦੀ ਮੰਗ ਕੀਤੀ ਤਾਂ ਪੰਜੇ ਪਿਆਰਿਆਂ ਨੇ ਸੀਸ ਦੇਣ ਤੋਂ ਦੇਰ ਨਹੀਂ ਕੀਤੀ। ਤੇ ਕਈ ਐਸੇ ਵੀ ਹੁੰਦੇ ਨੇ, ਜੇ ਉਹਨਾਂ ਨੂੰ ਆਖੋ ਅੰਮ੍ਰਿਤ ਵੇਲਾ ਸੰਭਾਲਿਆ ਕਰੋ, ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਿਆ ਕਰੋ, ਕਈ ਕਹਿੰਦੇ ਨੇ ਅੰਮ੍ਰਿਤ ਵੇਲੇ ਨਾਮ ਜਪਣ ਦੀ ਕੀ ਲੋੜ ਹੈ। ਤਰ੍ਹਾਂ ਤਰ੍ਹਾਂ ਦੇ ਸ਼ੰਕੇ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ।
ਸੰਗਤ ਜੀ, ਝੋਲੀਆਂ ਕਿਹਨਾਂ ਦੀਆਂ ਭਰਦੀਆਂ ਨੇ, ਖੁਸ਼ੀਆਂ ਕਿਹਨਾਂ ਨੂੰ ਮਿਲਦੀਆਂ ਨੇ, ਮਨ ਦੀਆਂ ਇੱਛਾਵਾਂ ਕਿਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ? ਜੋ ਸ਼ਰਧਾ ਕਰ ਸੇਵਦੇ ਗੁਰੂ ਪਾਰ ਉਤਾਰਨਹਾਰ। ਕਿਹਨਾਂ ਦਾ ਪਾਰ ਉਤਾਰਾ ਹੁੰਦਾ, ਜਿਹੜੇ ਗੁਰੂ ਤੇ ਸ਼ਰਧਾ ਰੱਖਦੇ ਨੇ। ਤੇ ਕਈ ਸੰਗਤ ਜੀ, ਇੱਕ ਅੰਮ੍ਰਿਤਸਰ ਸਾਹਿਬ ਤੋਂ ਛੋਟਾ ਜਿਹਾ ਬੱਚਾ, ਜਿਹਦੀ 12-13 ਸਾਲਾਂ ਦੀ ਉਮਰ ਹੈ, ਇੰਨਾ ਚੋਰ, ਕੋਈ ਚੀਜ਼ ਨਹੀਂ ਸੀ ਛੱਡਦਾ ਉਹ, ਹਰ ਇੱਕ ਚੀਜ਼ ਚੋਰੀ ਕਰ ਲੈਣੀ। ਸ਼ਰਧਾ ਕਿਹਨਾਂ ਦੀ ਬਣਦੀ ਹੈ? ਜਿਹੜੇ ਸੰਗਤ ਕਰਦੇ ਰਹਿੰਦੇ ਨੇ, ਬਾਰ-ਬਾਰ ਜਿਹੜੇ ਸੰਗਤ ਕਰਦੇ ਨੇ। ਸ਼ਰਧਾ ਬਣਾਉਣ ਦੇ ਵਾਸਤੇ ਸੰਗਤ ਕਰਨੀ ਬੜੀ ਜ਼ਰੂਰੀ ਹੈ। ਸੰਗਤ ਕੀਤੀ ਬਿਨਾ ਸਾਡਾ ਪਾਰ ਉਤਾਰਾ ਨਹੀਂ ਹੋ ਸਕਦਾ, ਜਦੋਂ ਤੱਕ ਅਸੀਂ ਗੁਰੂ ਦੀ ਸੰਗਤ ਨਹੀਂ ਕਰਦੇ। ਤੁਸੀਂ ਇੱਥੇ ਆਏ, ਮੱਥਾ ਟੇਕ ਲਿਆ, ਮੁੜ ਗਏ, ਪਰ ਜਦੋਂ ਇਸ ਦਰ ਦੀ ਕੋਈ ਮਹਿਮਾ ਕਰਦਾ ਹੈ, ਮਹਾਂਪੁਰਖਾਂ ਦੀ ਵਡਿਆਈ ਕਰਦਾ ਹੈ, ਕੋਈ ਗੁਰੂ ਪਰਮੇਸ਼ਰ ਦੀ ਵਡਿਆਈ ਕਰਦਾ ਹੈ, ਫੇਰ ਪਤਾ ਲੱਗਦਾ ਹੈ ਨਾ। ਹੁਣ ਉਹ ਅੰਮ੍ਰਿਤਸਰ ਸਾਹਿਬ ਜਿੱਥੇ ਹਰ ਕੀ ਪੌੜੀ ਸੰਗਤਾਂ ਸੇਵਾ ਕਰਦੀਆਂ ਨੇ ਨਾ, ਉੱਥੇ ਤੌਲੀਏ ਲੈ ਕੇ ਪੋਚੇ ਲਾਉਂਦੀਆਂ ਨੇ, ਸਫਾਈ ਕਰਦੀਆਂ ਨੇ। ਇਹ ਇੱਕ ਦਿਨ ਸਫਾਈ ਕਰਦਾ ਕਰਦਾ ਉਹਨੇ ਜਿਹੜਾ ਉਹਦੇ ਵਿੱਚ ਪਾਣੀ ਸੀ ਨਾ, ਪਤਾ ਨਹੀਂ ਇਹਦੇ ਅੰਦਰੋਂ ਕਿੰਨੀ ਕੁ ਵੱਡੀ ਭਾਵਨਾ ਬਣੀ, ਉਹਨੇ ਉਹ ਤੌਲੀਆ ਪਾਣੀ ਦੇ ਨਾਲ ਨਿਚੋੜ ਕੇ ਉਸ ਪਾਣੀ ਨੂੰ ਪੀ ਲਿਆ ਅੰਮ੍ਰਿਤ ਸਮਝ ਕੇ। ਕਈ ਤੇ ਮੈਨੂੰ ਲੱਗਦਾ ਵੀ ਇੱਥੇ ਆ ਕੇ ਵੀ ਕਹਿੰਦੇ ਹੋਣਗੇ, ਜਿਹੜਾ ਮਹਾਂਪੁਰਖਾਂ ਦਾ ਸਰੋਵਰ ਹੈ ਵੀ ਇਹ ਤੇ ਗੰਦਾ ਪਾਣੀ ਹੈ। ਹੋ ਸਕਦਾ ਹੈ ਉੱਥੇ ਅੰਮ੍ਰਿਤਸਰ ਸਾਹਿਬ ਵੀ ਕਈ ਕਹਿੰਦੇ ਹੋਣ, ਇਹ ਤੇ ਗੰਦਾ ਪਾਣੀ ਹੈ। ਜਿਹਨੇ ਤੇ ਪਾਣੀ ਸਮਝ ਲਿਆ। ਕਈ ਤੇ ਇਹ ਵੀ ਅੰਮ੍ਰਿਤ ਛਕਣ ਵੇਲੇ ਵੀ ਜਦੋਂ ਖੰਡੇ ਬਾਟੇ ਕੀ ਪਹੁਲ ਤਿਆਰ ਕੀਤੀ ਜਾਂਦੀ ਹੈ, ਕਈ ਕਹਿੰਦੇ ਨੇ ਪਤਾਸਿਆਂ ਦਾ ਹੀ ਪਾਣੀ ਹੈ। ਸੰਗਤ ਜੀ, ਉਹਨੇ ਅੰਮ੍ਰਿਤ ਸਮਝ ਕੇ ਪੀ ਲਿਆ, ਉਹਦੀ ਸਮਾਧੀ ਲੱਗਣ ਲੱਗ ਗਈ। ਹੁਣ 25 ਸਾਲਾਂ ਦਾ, ਹੁਣ ਵੀ ਜੁੜਿਆ ਬੈਠਾ ਰਹਿੰਦਾ ਹੈ। ਬਹੁਤ ਘੱਟ ਖਾਂਦਾ ਹੈ, ਬਹੁਤ ਘੱਟ ਪੀਂਦਾ ਹੈ, ਬਹੁਤ ਘੱਟ ਮਿਲਦਾ ਹੈ, ਅਵਸਥਾ ਹੀ ਹੋਰ ਹੋ ਗਈ।
ਇਸੇ ਤਰ੍ਹਾਂ ਇੱਥੇ ਜੋ ਸੰਗਤਾਂ ਆਉਂਦੀਆਂ ਨੇ, ਮਹਾਂਪੁਰਖਾਂ ਨੇ ਸਰੋਵਰ ਬਣਾਇਆ ਹੈ, ਜਿਹੜੇ ਤੇ ਅੰਮ੍ਰਿਤ ਸਮਝ ਕੇ ਇਸ਼ਨਾਨ ਕਰ ਲੈਂਦੇ ਨੇ, ਜਿਹੜੇ ਸ਼ਰਧਾ ਭਾਵਨਾ ਦੇ ਨਾਲ ਇਸ਼ਨਾਨ ਕਰ ਲੈਂਦੇ ਨੇ, ਉਹਨਾਂ ਦੇ ਸਾਰੇ ਰੋਗ ਦੂਰ ਹੋ ਜਾਂਦੇ ਨੇ। ਬੋਲੋ ਸਤਨਾਮ ਇਹ ਤੇ ਭਾਵਨਾ ਦੀ ਗੱਲ ਆ ਨਾ।
ਸ੍ਰੀ ਵਾਹਿਗੁਰੂ।
ਆ ਕਈ ਦਿਨ ਪਹਿਲਾਂ ਮੈਂ ਇੱਕ ਐਡ ਵੇਖੀ, ਇੱਕ ਵੀਰ ਜਿਹੜੇ ਥ੍ਰੀ ਵੀਲਰ ਹੁੰਦੇ ਨੇ ਨਾ, ਸਾਹਨੇਵਾਲ ਚਲਾਉਂਦਾ ਹੈ, ਆਪਣੀ ਹੱਡ ਬੀਤੀ ਦੱਸ ਰਿਹਾ ਹੈ। ਕਹਿੰਦਾ ਮੈਂ ਬੁੱਧਵਾਰ ਵਾਲੇ ਦਿਨ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਆ ਕੇ ਜਿਹੜਾ ਮੇਰਾ ਕੰਮ ਆ, ਮੈਂ ਕੰਮ ਨੂੰ ਇੱਕ ਦਿਨ ਵਾਸਤੇ ਸੇਵਾ ਬਣਾ ਲਿਆ। ਮੈਂ ਗੁਰੂ ਘਰ ਤੋਂ ਬੱਸ ਅੱਡੇ ਤੱਕ ਸਵੇਰ ਤੋਂ ਲੈ ਕੇ 8-9 ਚੱਕਰ ਲਾ ਦਿੰਦਾ, ਮੈਂ ਸੰਗਤਾਂ ਦੀ ਫ੍ਰੀ ਸੇਵਾ ਕਰਦਾ, ਮੈਂ ਕੁਛ ਨਹੀਂ ਲੈਂਦਾ। ਸੇਵਾ ਦਾ ਫਲ ਕੀ ਹੋਇਆ? ਕਹਿੰਦਾ ਜਿਹੜਾ 20 ਸਾਲਾਂ ਤੋਂ ਸਾਡਾ ਕੰਮ ਅੜਿਆ ਪਿਆ ਸੀ ਨਾ, ਅਸੀਂ ਪਲਾਟ ਲੈ ਕੇ ਹੁਣ ਕੋਠੀ ਪਾ ਰਹੇ ਹਾਂ। ਬੋਲੋ ਸਤਨਾਮ।
ਵਾਹਿਗੁਰੂ।
ਸੰਗਤ ਜੀ, ਜਿਨ੍ਹਾਂ ਦੀ ਭਾਵਨਾ, ਮੈਨੂੰ ਇੱਕ ਬੀਬੀ ਮਿਲੀ, ਉਹਨੇ ਹੱਡ ਬੀਤੀ ਸੁਣਾਈ। ਕਹਿੰਦੀ ਜੀ ਅਸੀਂ ਥਾਂ ਲਿਆ ਸੀ 35 ਲੱਖ ਦਾ, ਜਿਸ ਬੰਦੇ ਤੋਂ ਲਿਆ 13 ਲੱਖ ਰੁਪਈਆ ਸਾਡਾ ਉਹਦੇ ਵੱਲ ਚਲਿਆ ਗਿਆ। ਮੁੜ ਕੇ ਨਾ ਉਹ ਰਜਿਸਟਰੀ ਕਰਾਉਣ ਚ ਆਵੇ ਤੇ ਨਾ ਸਾਨੂੰ ਥਾਈਂ ਦੇਵੇ, ਨਾ ਰਜਿਸਟਰੀ ਕਰਾਵੇ ਤੇ ਨਾ ਸਾਡੇ ਨਾਲ ਗੱਲ ਹੀ ਕਰੇ। ਅਸੀਂ ਇੱਥੇ ਬਾਬਾ ਦੀਪ ਸਿੰਘ ਦੇ ਆ ਕੇ ਅਰਦਾਸ ਕਰਵਾਈ। ਹੁਣ ਕਹਿੰਦੀ ਅਸੀਂ ਉਹਨੇ ਰਜਿਸਟਰੀ ਕਰਵਾਤੀ, ਅਸੀਂ ਕੋਠੀ ਪਾ ਰਹੇ ਹਾਂ। ਦੂਸਰੀ ਗੱਲ, ਮੇਰਾ ਜਿਹੜਾ ਚੂਲਾ ਸੀ ਨਾ, ਕਹਿੰਦੀ ਮੇਰਾ ਸਰੀਰ ਦਰਦ ਕਰਦਾ ਰਹਿੰਦਾ ਸੀ। ਅਲਟਰਾਸਾਊਂਡ ਕੀਤੀ, ਤਿੰਨ ਡਾਕਟਰ ਮੈਨੂੰ ਕਹਿੰਦੇ ਨੇ ਵੀ ਤੇਰਾ ਆਪਰੇਸ਼ਨ ਹੋਊਗਾ। ਚਾਰ ਉਂਗਲ ਇੱਕ ਮੇਰੀ ਲੱਤ ਛੋਟੀ ਹੋ ਗਈ ਸੀ। ਅਸੀਂ ਇੱਥੇ ਆਏ, ਅਰਦਾਸ ਬੇਨਤੀ ਕੀਤੀ, ਪਾਠ ਭਜਨ ਕੀਤਾ। ਕਹਿੰਦੀ ਹੁਣ ਮੇਰੀ ਲੱਤ ਕਿਵੇਂ ਠੀਕ ਹੋ ਗਈ? ਨਾ ਕੋਈ ਮੇਰਾ ਆਪਰੇਸ਼ਨ ਹੋਇਆ, ਹੁਣ ਮੈਂ ਬਿਲਕੁਲ ਠੀਕ ਹਾਂ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਸੰਗਤ ਜੀ, ਉਹ ਤੇ ਮੁੜ ਜਾਂਦੇ ਨੇ ਖਾਲੀ, ਜਿਨ੍ਹਾਂ ਦਾ ਵਿਸ਼ਵਾਸ ਨਹੀਂ ਬਣਿਆ, ਜਿਨ੍ਹਾਂ ਦੀ ਭਾਵਨਾ ਨਹੀਂ ਬਣੀ, ਕਿਉਂਕਿ ਸਤਿਗੁਰ ਤੇ ਪੇਖਤ ਸੁਣਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਉਹਨੂੰ ਹਾਕਾਂ ਮਾਰਨ ਦੀ ਲੋੜ ਨਹੀਂ, ਉਹ ਤੇ ਤੇਰੇ ਅੰਦਰਲੀ ਭਾਵਨਾ ਜਾਣਦਾ, ਉਹ ਤੇ ਬਿਨ ਬੋਲਿਆਂ ਸਭ ਕੁਛ ਜਾਣਦਾ। ਕਿਸ ਆਗੈ ਕੀਚੈ ਅਰਦਾਸ, ਉਹ ਤੇ ਬਿਨਾਂ ਬੋਲੇ ਤੋਂ ਹੀ ਜਾਣਦਾ ਹੈ। ਉਹ ਤੇ ਹਰ ਵਕਤ ਸਾਡੇ ਨਾਲ ਹੈ।
ਉਹ ਤਾਂ ਹਰ ਸਮੇਂ ਨਾਲ ਰਹਿੰਦਾ ਤੇਰੇ, ਜਿਹਨੂੰ ਮਨਾ ਦੂਰ ਜਾਣਦਾ। ਹਰ ਸਮੇਂ ਰਹਿੰਦਾ ਨਾਲ ਤੇਰੇ, ਜਿਹਨੂੰ ਮਨਾ ਦੂਰ ਜਾਣਦਾ। ਉਹ ਤਾਂ
ਹਰ ਸਮੇਂ ਨਾਲ ਰਹਿੰਦਾ ਤੇਰੇ, ਜਿਹਨੂੰ ਮਨਾ ਦੂਰ ਜਾਣਦਾ। ਉਹ ਤਾਂ ਹਰ ਸਮੇਂ ਨਾਲ ਰਹਿੰਦਾ ਤੇਰੇ, ਜਿਹਨੂੰ ਮਨਾ ਦੂਰ ਜਾਣਦਾ। ਹਰ ਸਮੇਂ ਨਾਲ ਰਹਿੰਦਾ ਤੇਰੇ, ਜਿਹਨੂੰ ਮਨਾ ਦੂਰ ਜਾਣਦਾ। ਉਹ ਤਾਂ ਹਰ ਸਮੇਂ ਨਾਲ ਰਹਿੰਦਾ ਤੇਰੇ, ਜਿਹਨੂੰ ਮਨਾ ਦੂਰ ਜਾਣਦਾ।
ਜਿਹਨੂੰ ਮਨਾ ਜੀ ਦੂਰ ਜਾਣਦਾ, ਜਿਹਨੂੰ ਮਨਾ ਜੀ ਦੂਰ ਜਾਣਦਾ।
ਉਹ ਜਿਹਨੂੰ ਮਨਾ ਜੀ ਦੂਰ ਜਾਣਦਾ, ਉਹ ਜਿਹਨੂੰ ਮਨਾ ਜੀ ਦੂਰ ਜਾਣਦਾ, ਜਿਹਨੂੰ ਮਨਾ ਜੀ ਦੂਰ ਜਾਣਦਾ, ਉਹ ਜਿਹਨੂੰ ਮਨਾ ਜੀ ਦੂਰ ਜਾਣਦਾ।
ਜਿਹਨੂੰ ਮਨਾ ਜੀ ਦੂਰ ਜਾਣਦਾ, ਜਿਹਨੂੰ ਮਨਾ ਜੀ ਦੂਰ ਜਾਣਦਾ।
ਉਹ ਜਿਹਨੂੰ ਮਨਾ ਜੀ ਦੂਰ ਜਾਣਦਾ, ਉਹ ਜਿਹਨੂੰ ਮਨਾ ਜੀ ਦੂਰ ਜਾਣਦਾ, ਜਿਹਨੂੰ ਮਨਾ ਜੀ ਦੂਰ ਜਾਣਦਾ, ਉਹ ਜਿਹਨੂੰ ਮਨਾ ਜੀ ਦੂਰ ਜਾਣਦਾ।
ਤਾਂ ਹਰ ਸਮੇਂ ਨਾਲ ਰਹਿੰਦਾ ਤੇਰੇ, ਜਿਹਨੂੰ ਮਨਾ ਦੂਰ ਜਾਣਦਾ। ਉਹ ਤਾਂ ਹਰ ਸਮੇਂ ਰਹਿੰਦਾ ਨਾਲ ਤੇਰੇ, ਜਿਹਨੂੰ ਮਨਾ ਦੂਰ ਜਾਣਦਾ।
ਉਹ ਤਾਂ ਹਰ ਸਮੇਂ ਨਾਲ ਰਹਿੰਦਾ ਤੇਰੇ, ਜਿਹਨੂੰ ਮਨਾ ਦੂਰ ਜਾਣਦਾ। ਉਹ ਤਾਂ ਹਰ ਸਮੇਂ ਨਾਲ ਰਹਿੰਦਾ ਤੇਰੇ, ਜਿਹਨੂੰ ਮਨਾ ਦੂਰ ਜਾਣਦਾ। ਹਰ ਸਮੇਂ ਨਾਲ ਰਹਿੰਦਾ ਤੇਰੇ, ਜਿਹਨੂੰ ਮਨਾ ਦੂਰ ਜਾਣਦਾ। ਉਹ ਤਾਂ ਹਰ ਸਮੇਂ ਨਾਲ ਰਹਿੰਦਾ ਤੇਰੇ, ਜਿਹਨੂੰ ਮਨਾਂ ਦੂਰ ਜਾਣਦਾ।
ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆਂ, ਓਏ ਜਵੰਦੇ ਵਿਛੜੇ, ਓਏ ਮੋਇਆ ਨਾ ਜਾਹੀ ਛੋੜ। ਸੰਗਤ ਜੀ, ਪੱਕੇ ਕੌਣ ਨੇ? ਅਸੀਂ ਕੱਚਿਆਂ ਦੇ ਕੋਲ ਜਾਂਦੇ ਹਾਂ। ਸਾਡੀ ਪੁੰਨਿਆ ਕਿਤੇ ਹੈ, ਸਾਡੀ ਮੱਸਿਆ ਕਿਤੇ ਹੈ, ਸਾਡਾ ਐਤਵਾਰ ਕਿਤੇ ਹੈ, ਸਾਡਾ ਸੋਮਵਾਰ ਕਿਤੇ ਹੈ, ਮੰਗਲਵਾਰ ਕਿਤੇ ਹੈ। ਅਸੀਂ ਪੱਕਿਆਂ ਦਾ ਲੜ ਨਹੀਂ ਫੜਿਆ। ਪੱਕੇ ਕੌਣ ਨੇ? ਪੀਰ ਬੁੱਧੂ ਸ਼ਾਹ ਜਦੋਂ ਭੰਗਾਣੀ ਦੀ ਜੰਗ ਦੇ ਵਿੱਚ ਉਹਦੇ ਪੁੱਤਰ ਸ਼ਹੀਦ ਹੋ ਗਏ ਨਾ, ਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆ ਕੇ ਨਮਸਕਾਰ ਕਰਦਾ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੇਸਾਂ ਦੇ ਵਿੱਚ ਕੰਘਾ ਕਰਦੇ ਸੀ। ਕਹਿੰਦੇ, ਪੀਰ ਬੁੱਧੂ ਸ਼ਾਹ, ਅਸੀਂ ਤੇਰੇ ਤੇ ਬਹੁਤ ਖੁਸ਼ ਹਾਂ, ਮੰਗ ਜੋ ਕੁਝ ਵੀ ਮੰਗਣਾ ਹੈ। ਚੁੱਪ ਹੋ ਗਿਆ ਸੁਣ ਕੇ। ਦੁਬਾਰੇ ਫੇਰ ਵਚਨ ਕੀਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਕਹਿੰਦੇ, ਮੰਗ ਜੋ ਵੀ ਮੰਗਣਾ ਹੈ। ਫੇਰ ਚੁੱਪ ਹੋ ਜਾਂਦਾ ਹੈ ਸੁਣ ਕੇ। ਤੀਸਰੀ ਵਾਰੀ ਫੇਰ ਆਖਿਆ, ਅਸੀਂ ਤੇਰੇ ਤੇ ਬਹੁਤ ਖੁਸ਼ ਹਾਂ, ਮੰਗ ਜੋ ਵੀ ਮੰਗਣਾ ਹੈ। ਫਿਰ ਬੇਨਤੀ ਕਰਦਾ, ਕਹਿੰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਹੜੀ ਆਪ ਜੀਆਂ ਨੂੰ ਸਭ ਤੋਂ ਪਿਆਰੀ ਚੀਜ਼ ਆ ਨਾ, ਮੈਨੂੰ ਉਹ ਦੇ ਦੇਵੋ। ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ।
ਗੁਰੂ ਗੋਬਿੰਦ ਸਿੰਘ ਮਹਾਰਾਜ ਕੇਸਾਂ ਦੇ ਵਿੱਚ ਕੰਘਾ ਕਰਦੇ ਸੀ, ਕੇਸਾਂ ਦੇ ਸਮੇਤ ਕੰਘਾ ਦੇ ਦਿੱਤਾ। ਕਹਿੰਦੇ, ਸਭ ਤੋਂ ਪਿਆਰੇ ਮੈਨੂੰ ਕੇਸ ਨੇ ਜਿਹੜੇ ਅੱਜ ਸਾਡੇ ਨਾਈਆਂ ਦੇ ਰੁਲਦੇ ਨੇ। ਜਦੋਂ ਉਹਨੇ ਕੰਘਾ ਤੇ ਕੇਸ ਫੜ ਕੇ ਦਰਸ਼ਨ ਕੀਤੇ, ਉਹਨੂੰ ਆਪਣੇ ਪੁੱਤਰ ਦਰਗਾਹ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਖੜੇ ਨੇ। ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ।
ਉਹ ਤੇ ਇੱਥੇ ਉੱਥੇ ਰਖਵਾਲਾ। ਉਹ ਤੇ ਸੰਗਤ ਜੀ, ਜਿਹੜਾ ਸੱਚਾ ਗੁਰੂ ਹੈ, ਉਹ ਤੇ ਸਾਡੇ ਨਾਲ ਇੱਥੇ ਵੀ ਹੈ ਤੇ ਉੱਥੇ ਵੀ ਹੈ। ਉਹ ਕੇਵਲ ਇਹ ਨਹੀਂ ਕਿ ਸਾਨੂੰ ਪਿਆਰ ਕਰਦੇ ਸੀ, ਮੁਸਲਮਾਨ ਵੀਰ ਵੀ ਬਹੁਤ ਜਾਂਦੇ ਸੀ ਉਹਨਾਂ ਦੇ ਕੋਲੇ। ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼ ਚਹੁੰ ਵਰਨਾਂ ਕੋ ਸਾਂਝਾ। ਇੱਥੇ ਸਾਰੇ ਧਰਮਾਂ ਦੇ ਲੋਕ ਆਉਂਦੇ ਨੇ, ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ।
ਨਿਹੰਗ ਖਾਂ ਕੋਟਲੇ ਵਾਲਾ, ਉਹ ਵੀ ਤੇ ਮੁਸਲਮਾਨ ਸੀ ਨਾ, ਜਿਹਦੇ ਭੱਠੇ ਤੇ ਆਏ ਸੀ। 8-9 ਮਹੀਨਿਆਂ ਤੋਂ ਅਰਦਾਸਾਂ ਕਰਦਾ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ। ਹਰ ਮਹੀਨੇ ਆਪਣੇ ਸਾਰੇ ਪਰਿਵਾਰ ਸਮੇਤ ਅਨੰਦਪੁਰ ਸਾਹਿਬ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰਨੇ। ਅੱਜ 8-9 ਮਹੀਨੇ ਹੋ ਗਏ ਨੇ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗਾਂ ਯੁੱਧਾਂ ਦੇ ਵਿੱਚ ਨੇ। 8-9 ਮਹੀਨਿਆਂ ਤੋਂ ਅਰਦਾਸਾਂ ਕਰਦਾ, ਸੱਚੇ ਪਾਤਸ਼ਾਹ ਮੈਨੂੰ ਦਰਸ਼ਨ ਦੇਵੋ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵਹੁ ਆਂਦੇ ਨੀਤ, ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਤੂੰ ਚਉ ਸੱਜਣ ਮੈਂਡਿਆਂ ਡਈ ਸਿਸ ਉਤਾਰ, ਨੈਣ ਮਹੀਜੇ ਤਰਸਦੇ ਕਦ ਪੱਸੀ ਦੀਦਾਰ। ਸੰਗਤ ਜੀ, ਜਿਹੜਾ ਗੁਰੂ ਦਾ ਸਿੱਖ ਹੈ, ਗੁਰੂ ਨੂੰ ਪਿਆਰ ਕਰਨ ਵਾਲਾ ਹੈ, ਗੁਰੂ ਦੇ ਦਰਸ਼ਨਾਂ ਤੋਂ ਬਗੈਰ ਨਹੀਂ ਰਹਿ ਸਕਦਾ। ਗੁਰਸਿੱਖ ਮੱਛੀ ਪਾਣੀ ਤੋਂ ਬਗੈਰ ਨਹੀਂ ਰਹਿ ਸਕਦੀ ਤੇ ਗੁਰਸਿੱਖ ਬਾਣੀ ਤੋਂ ਬਗੈਰ ਨਹੀਂ ਰਹਿ ਸਕਦਾ। ਹਰ ਵਕਤ ਗੁਰੂ ਦੇ ਦਰਸ਼ਨਾਂ ਨੂੰ ਲੋਚਦਾ। ਅਸੀਂ ਤੇ ਆ ਕੇ ਇੱਥੇ ਦੁਨਿਆਵੀ ਮੰਗਾਂ ਮੰਗਦੇ ਆਂ, ਕਦੇ ਅਸੀਂ ਅਰਦਾਸ ਕੀਤੀ ਹੈ? ਅਸੀਂ ਅਰਦਾਸਾਂ ਤੇ ਇੱਥੇ ਭੋਜਨ ਦੀਆਂ ਹੀ ਕਰਾਉਨੇ ਆਂ ਨਾ, ਵੀ ਕੈਨੇਡਾ ਚਲੇ ਜਾਈਏ, ਜਹਾਜ਼ਾਂ 'ਚ ਉੜ ਜਾਈਏ। ਕਦੇ ਘਰ 'ਚ ਅਖੰਡ ਪਾਠ ਕਰਾਇਆ ਹੈ ਕਿ ਗੁਰੂ ਮਹਾਰਾਜ ਸਾਡੇ ਘਰ ਦੇ ਵਿੱਚ ਬਾਣੀ ਆ ਜੇ, ਮੇਰੇ ਬੱਚੇ ਨਿਤਨੇਮ ਕਰਨ ਲੱਗ ਜਾਣ? ਕਦੇ ਇਹ ਵੀ ਅਰਦਾਸ ਕਰਾਈ ਹੈ? ਸਾਡੀਆਂ ਤੇ ਦੁਨਿਆਵੀ ਮੰਗਾਂ ਨੇ, ਕਦੇ ਗੁਰੂ ਕੋਲੋਂ ਆ ਕੇ ਗੁਰੂ ਨੂੰ ਮੰਗਿਆ? ਇੱਕ ਮੁਸਲਮਾਨ ਵੀਰ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਪਿਆਰ ਵੇਖੋ, ਅਰਦਾਸਾਂ ਕਰਦਾ ਹੈ, ਸੱਚੇ ਪਾਤਸ਼ਾਹ, ਕਦੋਂ ਹੋਣਗੇ ਦੀਦਾਰੇ ਮੇਰੇ ਪ੍ਰੀਤਮਾ, ਅੱਖੀਆਂ ਨੇ ਤਰਸਦੀਆਂ। ਕਦੋਂ ਹੋਣਗੇ ਦੀਦਾਰੇ ਮੇਰੇ ਪਿਆਰਿਆ, ਅੱਖੀਆਂ ਨੇ ਤਰਸਦੀਆਂ।
ਕਦੋਂ ਹੋਣਗੇ ਦੀਦਾਰੇ ਮੇਰੇ ਪ੍ਰੀਤਮਾ, ਅੱਖੀਆਂ ਨੇ ਤਰਸਦੀਆਂ। ਕਦੋਂ ਹੋਣਗੇ ਦੀਦਾਰੇ ਮੇਰੇ ਪ੍ਰੀਤਮਾ, ਅੱਖੀਆਂ ਨੇ ਤਰਸਦੀਆਂ। ਹੋਣਗੇ ਦੀਦਾਰੇ ਮੇਰੇ ਪ੍ਰੀਤਮਾ, ਅੱਖੀਆਂ ਨੇ ਤਰਸਦੀਆਂ। ਕਦੋਂ ਹੋਣਗੇ ਦੀਦਾਰੇ ਮੇਰੇ ਪ੍ਰੀਤਮਾ, ਅੱਖੀਆਂ ਨੇ ਤਰਸਦੀਆਂ।
ਅੱਖੀਆਂ ਨੇ ਜੀ ਤਰਸਦੀਆਂ, ਅੱਖੀਆਂ ਨੇ ਜੀ ਤਰਸ।